ਬਾਰ-ਬਾਰ ਹੈਂਡ ਵਾਸ਼ ਕਰਨੇ ਚਾਹੀਦੇ ਹੈਗੇ ਹੈ ਐਂਡ ਜੇ ਕਿਸੇ ਨੂੰ ਮਾਈਲਡ ਲੱਛਣ, ਕੋਈ ਖਾਂਸੀ ਜ਼ੁਕਾਮ ਹੈ, ਤਾਂ ਉਹਨੂੰ ਜਿਹੜਾ ਹੈਗਾ ਮਾਸਕ ਵੀਅਰ ਕਰਕੇ ਰੱਖਣਾ। ਦੇਖੋ, ਜਿਹੜੇ ਮੈਂ ਜੇ ਮੈਂ ਜਨਰਲ ਪ੍ਰੀਕਾਸ਼ਨ ਦੀ ਗੱਲ ਕਰਾਂ ਤਾਂ ਲੋਕਾਂ ਨੂੰ ਇੱਕ ਤਾਂ ਸੋਸ਼ਲ ਡਿਸਟੈਂਸਿੰਗ ਜਿਹੜੀ ਹੈਗੀ ਹੈ ਮੇਨਟੇਨ ਕਰਕੇ ਰੱਖਣੀ ਚਾਹੀਦੀ ਹੈ। ਜ਼ਿਆਦਾ ਕਰਾਊਡਿਡ ਪਲੇਸਿਸ ਤੇ ਜਿਹੜਾ ਹੈਗਾ ਅਵੋਇਡ ਕਰਨੀਆਂ ਚਾਹੀਦੀਆਂ ਹੈਗੀਆਂ।
Covid ਉੱਨੀ ਦਾ ਜਿਹੜਾ ਨਵਾਂ ਵੇਰੀਐਂਟ ਜਿਹੜਾ ਆਇਆ ਵਾ, ਮੋਹਾਲੀ ਤੇ ਫਿਰੋਜ਼ਪੁਰ ਦੇ ਵਿੱਚ ਇੱਕ ਇੱਕ ਮਾਮਲਾ ਸਾਹਮਣੇ ਆਇਆ। ਕੀ ਲੁਧਿਆਣੇ ਦੇ ਵਿੱਚ ਵੀ ਐਸਾ ਕੋਈ ਮਾਮਲਾ ਸਾਹਮਣੇ ਆਇਆ?
ਤੁਸੀਂ ਦੱਸਿਆ ਕਿ ਇੱਕ ਮਾਮਲਾ ਫਿਰੋਜ਼ਪੁਰ ਤੇ ਮੋਹਾਲੀ ਦੇ ਵਿੱਚ ਆ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ Covid ਦਾ ਹੁਣ ਵੇਰੀਐਂਟ ਆ ਰਿਹਾ, ਕੋਈ ਇੰਨੀ ਸਵੀਅਰ ਵੈਰਾਈਟੀ ਦਾ ਨਹੀਂ ਹੈਗਾ। ਬਟ ਹਾਂ, ਜਿਹੜੇ ਕੇਸਿਸ ਪਹਿਲਾਂ ਹੀ ਇਮਿਊਨੋ ਕੰਪਰੋਮਾਈਜ਼ਡ ਹੁੰਦੇ ਨੇ, ਜਿਸ ਤਰ੍ਹਾਂ ਕੋਈ ਡਾਇਬਟਿਕ ਦਾ ਕੇਸ ਹੈ, ਹਾਈਪਰਟੈਂਸ਼ਨ ਦਾ ਕੇਸ ਹੈ ਜਾਂ ਕੋਈ ਹੋਰ ਕਿਸੇ ਇਮਿਊਨੋ ਕੰਪਰੋਮਾਈਜ਼ ਪ੍ਰੋਬਲਮ ਤੋਂ ਪੀੜਤ ਹੈਗਾ, ਤਾਂ ਉਹਨਾਂ ਦੇ ਵਿੱਚ ਜਿਹੜਾ ਹੈਗਾ ਜ਼ਿਆਦਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਜਿਵੇਂ ਕਿ ਪਹਿਲਾਂ Covid ਉੱਨੀ ਨੇ ਆਪਣੇ ਪੈਰ ਪਸਾਰੇ ਸੀਗੇ ਤੇ ਉਸ ਤੋਂ ਬਾਅਦ ਕਾਫੀ ਵਰਲਡ ਦੇ ਵਿੱਚ ਹਲਚਲ ਮਚ ਗਈ ਸੀਗੀ, ਤੇ ਹੁਣ ਫਿਰ ਤੋਂ ਅ, ਲ- ਪੰਜਾਬ ਦੇ ਮੋਹਾਲੀ ਅਤੇ ਫਿਰੋਜ਼ਪੁਰ ਦੇ ਵਿੱਚ ਇੱਕ ਇੱਕ ਮਾਮਲਾ ਜਿਹੜਾ Covid ਦੇ ਨਵੇਂ ਵੇਰੀਐਂਟ ਦਾ ਜਿਹੜਾ ਆਇਆ ਆ, ਤੇ ਜਿਸ ਨੂੰ ਲੈ ਕੇ ਅ, Ludhiana ਅ, ਸਵਾਸਥ ਵਿਭਾਗ ਜਿਹੜਾ ਹੈਗਾ ਉਹ ਅਲਰਟ ਤੇ ਹੈ, ਤੇ ਇਹਨਾਂ ਵੱਲੋਂ ਬਹੁਤ ਸਾਰੀਆਂ ਤਿਆਰੀਆਂ ਵੀ ਕੀਤੀਆਂ ਗਈਆਂ ਨੇ। ਤੇ ਇਸ ਤੋਂ ਇਲਾਵਾ ਅ, ਕੀ ਕੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ, ਤੇ ਸਾਡੇ ਨਾਲ ਜਾਣਕਾਰੀ ਦੇਣ ਵਾਸਤੇ S M O Harpreet Singh ji ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana Live ਤੇ।
Thank you ਜੀ।
ਅ, ਡਾਕਟਰ ਸਾਹਿਬ, ਇਹ ਦੱਸਿਓ ਵੀ ਜਿੱਦਾਂ ਹੁਣ Covid ਉੱਨੀ ਦਾ ਜਿਹੜਾ ਨਵਾਂ ਵੇਰੀਐਂਟ ਜਿਹੜਾ ਆਇਆ ਵਾ, ਮੋਹਾਲੀ ਤੇ ਫਿਰੋਜ਼ਪੁਰ ਦੇ ਵਿੱਚ ਇੱਕ ਇੱਕ ਮਾਮਲਾ ਸਾਹਮਣੇ ਆਇਆ, ਕੀ ਲੁਧਿਆਣੇ ਦੇ ਵਿੱਚ ਵੀ ਐਸਾ ਕੋਈ ਮਾਮਲਾ ਸਾਹਮਣੇ ਆਇਆ?
ਨਹੀਂ, ਸਿਵਲ ਹਸਪਤਾਲ ਦੇ ਵਿੱਚ ਇੱਦਾਂ ਦਾ ਕੋਈ ਕੇਸ ਸਾਡੇ ਹਾਲੇ ਇੱਦਾਂ ਦਾ ਰਿਪੋਰਟ ਨਹੀਂ ਹੋਇਆ ਔਰ ਨਾ ਹੀ ਮੈਂ ਜਿਹੜਾ ਹੈਗਾ ਬਾਹਰ ਦਾ ਕੋਈ ਇੱਦਾਂ ਦਾ ਕੇਸ ਸੁਣਿਆ, ਹਾਲੇ ਤੱਕ ਕੋਈ ਨਹੀਂ ਆਇਆ।
ਸਰ, ਮੰਨ ਲਓ ਵੀ ਆਪਾਂ ਇਹਤਿਆਤ ਦੇ ਤੌਰ ਤੇ ਉੱਤੇ ਵੀ ਅਲਰਟ ਦੇ ਉੱਤੇ ਆ, ਵੀ ਮੰਨ ਲਓ ਜੇ ਕੱਲ ਨੂੰ ਕੋਈ ਇਦਾਂ ਦਾ ਅ, ਕੋਈ ਮਾਮਲਾ ਸਾਹਮਣੇ ਆਉਂਦਾ ਤੇ ਉਹਦੇ ਵਾਸਤੇ ਆਪਣੇ ਅ, ਸਿਵਲ ਹਸਪਤਾਲ ਵੱਲੋਂ ਕੀ ਕੀ ਤਿਆਰੀਆਂ ਕੀਤੀਆਂ ਗਈਆਂ?
ਦੇਖੋ ਜੀ, ਜਿਹੜਾ ਵੀ ਕੋਈ ਮੰਨ ਲਓ ਹੁਣ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇੱਕ ਮਾਮਲਾ ਫਿਰੋਜ਼ਪੁਰ ਤੇ ਮੋਹਾਲੀ ਦੇ ਵਿੱਚ ਆ ਰਿਹਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ Covid ਦਾ ਹੁਣ ਵੇਰੀਐਂਟ ਆ ਰਿਹਾ, ਕੋਈ ਇੰਨੀ ਸਵੀਅਰ ਵੈਰਾਈਟੀ ਦਾ ਨਹੀਂ ਹੈਗਾ। ਬਟ ਹਾਂ, ਜਿਹੜੇ ਕੇਸਿਸ ਪਹਿਲਾਂ ਹੀ ਇਮਿਊਨੋ ਕੰਪਰੋਮਾਈਜ਼ਡ ਹੁੰਦੇ ਨੇ, ਜਿਸ ਤਰ੍ਹਾਂ ਕੋਈ ਡਾਇਬਟਿਕ ਦਾ ਕੇਸ ਹੈ, ਹਾਈਪਰਟੈਂਸ਼ਨ ਦਾ ਕੇਸ ਹੈ ਜਾਂ ਕੋਈ ਹੋਰ ਕਿਸੇ ਇਮਿਊਨੋ ਕੰਪਰੋਮਾਈਜ਼ ਪ੍ਰੋਬਲਮ ਤੋਂ ਪੀੜਤ ਹੈਗਾ, ਤਾਂ ਉਹਨਾਂ ਦੇ ਵਿੱਚ ਜਿਹੜਾ ਹੈਗਾ ਜ਼ਿਆਦਾ ਮਤਲਬ ਇਹ Covid ਦਾ ਕੇਸ ਹੈ ਜਿਹੜਾ ਮਾਰਕ ਕਰਦਾ, ਔਰ ਉਹਨਾਂ ਕੇਸਿਸ ਨੂੰ ਹੀ ਜ਼ਿਆਦਾਤਰ ਜਿਹੜਾ ਹੈਗਾ ਹਸਪੀਟਲਾਈਜ਼ ਕਰਨ ਦੀ ਜ਼ਰੂਰਤ ਪੈਂਦੀ ਹੈ। ਆਮ ਕੇਸਾਂ ਨੂੰ ਤੇ ਜਿਹੜੇ ਹੈਗੇ ਹੋਮ ਆਈਸੋਲੇਸ਼ਨ ਹੀ ਅਸੀਂ ਐਡਵਾਈਸ ਕਰਦੇ ਹਾਂ।
ਸਰ, ਵੀ ਮੰਨ ਲਓ ਵੀ ਜੇ ਇਨ ਕੇਸ ਕੋਈ ਇਦਾਂ ਦਾ ਕੋਈ ਚਾਂਸ ਬਣ ਜਾਂਦਾ, ਕੀ ਕੀ ਪ੍ਰੀਕਾਸ਼ਨ ਜਿਹੜੇ ਹੈਗੇ ਆ ਲੋਕਾਂ ਨੂੰ ਵਰਤਣੇ ਚਾਹੀਦੇ ਨੇ ਤੇ ਕੀ ਕਹਿਣਾ?
ਦੇਖੋ, ਜਿਹੜੇ ਮੈਂ ਜੇ ਮੈਂ ਜਨਰਲ ਪ੍ਰੀਕਾਸ਼ਨ ਦੀ ਗੱਲ ਕਰਾਂ ਤਾਂ ਲੋਕਾਂ ਨੂੰ ਇੱਕ ਤਾਂ ਸੋਸ਼ਲ ਡਿਸਟੈਂਸਿੰਗ ਜਿਹੜੀ ਹੈਗੀ ਹੈ ਮੇਨਟੇਨ ਕਰਕੇ ਰੱਖਣੀ ਚਾਹੀਦੀ ਹੈ। ਜ਼ਿਆਦਾ ਕਰਾਊਡਿਡ ਪਲੇਸਿਸ 'ਤੇ ਜਿਹੜਾ ਹੈਗਾ ਅਵੋਇਡ ਕਰਨੀਆਂ ਚਾਹੀਦੀਆਂ ਹੈਗੀਆਂ। ਬਾਰ-ਬਾਰ ਹੈਂਡ ਵਾਸ਼ ਕਰਨੇ ਚਾਹੀਦੇ ਹੈਗੇ ਹੈ ਐਂਡ ਜੇ ਕਿਸੇ ਨੂੰ ਮਾਈਲਡ ਲੱਛਣ, ਕੋਈ ਖਾਂਸੀ ਜ਼ੁਕਾਮ ਹੈ, ਤਾਂ ਉਹਨੂੰ ਜਿਹੜਾ ਹੈਗਾ ਮਾਸਕ ਵੀਅਰ ਕਰਕੇ ਰੱਖਣਾ ਚਾਹੀਦਾ।
ਡਾਕਟਰ ਸਾਹਿਬ, ਆਪਣੇ ਸਿਵਲ ਹਸਪਤਾਲ ਦੇ ਵਿੱਚ ਕਿਸ ਤਰ੍ਹਾਂ ਦੀ ਮਤਲਬ ਕੋਈ ਟੈਸਟਿੰਗ ਹੋ ਰਹੀ ਹੈ ਜਾਂ ਕਿਸ ਤਰ੍ਹਾਂ ਆਪਾਂ ਲੋਕਾਂ ਨੂੰ ਆਪਾਂ ਚੈੱਕ ਕਰ ਰਹੇ ਹਾਂ ਵੀ ਉਹਨਾਂ ਨੂੰ ਇਦਾਂ ਦਾ ਕੋਈ ਦਿੱਕਤ ਹੈ ਜਾਂ ਨਹੀਂ?
ਬਿਲਕੁਲ ਜੀ, ਜਿਹੜੇ ਸਿਵਲ ਹਸਪੀਟਲ ਦੇ ਵਿੱਚ ਸਾਡੇ ਆਈਡੀਐਸਪੀ ਲੈਬ 'ਚ ਕੋਵਿਡ ਦਾ ਜਿਹੜਾ ਟੈਸਟਿੰਗ ਆ ਉਹ ਫ੍ਰੀ ਹੁੰਦੀ ਹੈਗੀ ਹੈ। R T P C R test ਵੀ ਹੁੰਦਾ ਐਂਡ ਜਿਹੜਾ ਰੈਪਿਡ ਟੈਸਟ ਆ ਉਹ ਵੀ ਫ੍ਰੀ ਹੁੰਦਾ ਹੈਗਾ ਆ। ਮੈਂ ਲੋਕਾਂ ਨੂੰ ਇਹੋ ਹੀ ਅਪੀਲ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਕਿ ਜਿਨ੍ਹਾਂ ਨੂੰ ਮਾੜਾ ਮੋਟਾ ਵੀ ਕੋਈ ਇੱਦਾਂ ਦਾ ਲੱਛਣ ਲੱਗਦਾ ਹੈਗਾ ਆ ਤਾਂ ਇੱਥੇ ਆ ਕੇ ਜਿਹੜਾ ਹੈਗਾ ਫ੍ਰੀ ਟੈਸਟਿੰਗ ਦਾ ਜਿਹੜਾ ਹੈਗਾ ਲਾਭ ਉਠਾਉਣ, ਤਾਂ ਜੋ ਬਾਕੀਆਂ ਦਾ ਵੀ ਜਿਹੜਾ ਹੈਗਾ ਬਚਾਅ ਹੋ ਸਕੇ।
ਡਾਕਟਰ ਸਾਹਿਬ, ਜਦੋਂ ਪਹਿਲਾਂ ਕੋਵਿਡ ਆਇਆ ਸੀਗਾ ਤੇ ਲੋਕ ਬੜੀ ਪੈਨਿਕ ਸਥਿਤੀ ਦੇ ਵਿੱਚ ਪਹੁੰਚ ਗਏ ਸੀਗੇ ਤੇ ਬਹੁਤ ਸਾਰੇ ਲੋਕ ਅ, ਇਹਦੀ ਚਪੇਟ ਵਿੱਚ ਵੀ ਆਏ ਸੀਗੇ। ਕੀ ਇਸ ਤਰ੍ਹਾਂ ਦਾ ਹੀ ਇਹ ਮਾਮ ਜਿਹੜੇ ਨਵਾਂ ਵੇਰੀਐਂਟ ਆਇਆ ਵਾ ਤੇ ਉਹ ਇਸੇ ਤਰ੍ਹਾਂ ਦਾ ਹੋਏਗਾ ਜਾਂ ਉਹਨੂੰ ਆਪਾਂ ਕੰਟਰੋਲ ਕਰ ਲਵਾਂਗੇ ਜਾਂ ਆਪਣੇ ਕੋਲ ਸੰਭਾਲਣ ਜਾਂ ਇਦਾਂ ਦਾ ਕੋਈ ਹੈ ਕੋਈ ਗੱਲ?
ਦੇਖੋ ਜੀ, ਜਿਹੜਾ ਸਭ ਤੋਂ ਪਹਿਲਾਂ ਆਪਾਂ ਕੋਵਿਡ ਦੀ ਗੱਲ ਕਰੀਏ, ਕੋਵਿਡ ਨਾਈਨਟੀਨ ਜਦੋਂ ਮਤਲਬ ਆਇਆ ਸੀ ਉਸ ਵੇਲੇ it was a pandemic, ਮਤਲਬ ਸਾਰੇ ਸੰਸਾਰ ਦੇ ਵਿੱਚ ਜਿਹੜਾ ਹੈਗਾ ਆ ਮਤਲਬ ਇਹ ਫੈਲ ਫੈਲ ਗਿਆ ਸੀ। ਹੁਣ ਜਿਹੜਾ ਕੇਸਿਸ ਆ ਰਿਹਾ, ਕਿਤੋਂ ਕਿਤੋਂ ਕੇਸ ਰਿਪੋਰਟ ਹੋ ਰਿਹਾ ਔਰ ਬੜੀ ਮਾਈਲਡ ਵੈਰਾਈਟੀ ਦਾ। ਜਿਵੇਂ ਜਿਵੇਂ ਕੋਈ ਵੀ ਮਤਲਬ ਬਿਮਾਰੀ ਜਿਹੜੀ ਹੈਗੀ ਹੈ ਜਦੋਂ ਨਵੀਂ ਆਉਂਦੀ ਆ, ਉਹਦੀ ਜਦੋਂ ਫਰਦਰ ਸਟੇਜ ਆਉਂਦੀਆਂ ਤਾਂ ਉਹ ਉਹਦੀ ਜਿਹੜੀ ਪੋਟੈਂਸੀ ਹੈ ਸਵੀਅਰ ਤੋਂ ਮਾਈਲਡ ਵੱਲ ਨੂੰ ਜਿਹੜੀ ਹੈਗੀ ਆ ਹੋ ਜਾਂਦੀ ਹੈ ਔਰ ਉਹਦੀ ਪੋਟੈਂਸੀ ਜਿਹੜੀ ਹੈਗੀ ਆ ਡਿਜ਼ੀਜ਼ ਕਾਜ਼ ਕਰਨ ਦੀ ਹੌਲੀ ਹੌਲੀ ਘਟਦੀ ਜਾਂਦੀ ਹੈ।
ਅ, ਮਤਲਬ ਡਾਕਟਰ ਸਾਹਿਬ, ਇਹ ਹੋ ਗਿਆ ਵੀ ਆਪਾਂ ਨੂੰ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਬਸ ਧਿਆਨ ਰੱਖਣ ਦੀ ਜ਼ਰੂਰਤ ਹੈ।
ਬਿਲਕੁਲ ਜੀ, ਕੋਈ ਪੈਨਿਕ ਹੋਣ ਦੀ ਲੋੜ ਨਹੀਂ। ਜੋ ਜੋ ਪ੍ਰੀਕਾਸ਼ਨ ਤੁਹਾਨੂੰ ਦੱਸਿਆ, ਤੁਸੀਂ ਉਹ ਪ੍ਰੀਕਾਸ਼ਨ ਲਓ, ਕੋਈ ਇੰਨਾ ਪੈਨਿਕ ਹੋਣ ਦੀ ਲੋੜ ਨਹੀਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਡਾਕਟਰ ਹਰਪ੍ਰੀਤ ਸ- ਸਿੰਘ ਜੀ ਜਿਹੜੇ ਨੇ ਸੀ ਉਹ ਲੋਕਾਂ ਨੂੰ ਅ, ਦੱਸ ਰਹੇ ਸੀਗੇ ਵੀ ਜਿਹੜੇ ਹੁਣ ਕੋਵਿਡ ਦਾ ਨਵਾਂ ਵੇਰੀਐਂਟ ਜਿਹੜਾ ਆ ਰਿਹਾ ਤੇ ਉਸ ਤੋਂ ਵੀ ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਡਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ, ਪਰ ਕੁਝ ਗੱਲਾਂ ਦਾ ਜਿਹੜਾ ਧਿਆਨ ਉਹ ਰੱਖਣਾ ਬਹੁਤ ਜ਼ਰੂਰੀ ਹੋ ਗਿਆ ਹੈ ਤੇ ਜੇ ਇਸ ਤੋਂ ਬਾਅਦ ਵੀ ਫਿਰ ਵੀ ਕੋਈ ਦਿੱਕਤ ਆਉਂਦੀ ਹੈ ਤੇ ਸਿਵਲ ਹਸਪਤਾਲ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਅ, ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.
ਦੇਖੋ ਜੀ, ਲੁਧਿਆਣੇ ਦੇ ਵਿੱਚ ਹਾਲੇ ਤੱਕ ਸਾਡੇ ਕੋਲੇ ਸਿਵਲ ਹਸਪਤਾਲ ਦੇ ਵਿੱਚ ਕੋਈ ਵੀ ਕੋਵਿਡ ਦਾ ਕੇਸ ਰਿਪੋਰਟ ਨਹੀਂ ਹੋਇਆ। ਐਂਡ ਜਿਹੜਾ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜਾ ਵੀ ਅ, ਦੋ ਕੇਸ ਤੁਸੀਂ ਅ, ਦੱਸੇ ਹੈਗੇ ਆ, ਮ- ਇੱਕ ਮੋਹਾਲੀ ਤੋਂ ਤੇ ਦੂਸਰਾ ਫਿਰੋਜ਼ਪੁਰ ਤੋਂ, ਉਹ ਮਾਈਲਡ ਵੈਰਾਈਟੀ ਦੇ ਹੈਗੇ ਨੇ।
ਐਂਡ ਮੈਂ ਸਪੈਸ਼ਲੀ ਉਹਨਾਂ ਲੋਕਾਂ ਨੂੰ ਸੁਚੇਤ ਕਰਾਂਗਾ ਜਿਹੜੇ ਇਮਿਊਨੋ ਕੰਪਰੋਮਾਈਜ਼ਡ ਨੇ, ਜਿਸ ਤਰ੍ਹਾਂ ਕੋਈ ਡਾਇਬਟਿਕ ਦਾ ਕੇਸ ਹੈ, ਹਾਈਪਰਟੈਂਸ਼ਨ ਦਾ ਕੇਸ ਹੈ ਜਾਂ ਕਿਸੇ ਹੋਰ ਬਿਮਾਰੀ ਤੋਂ, ਕ੍ਰੋਨਿਕ ਡਿਜ਼ੀਜ਼ ਤੋਂ ਜਿਹੜੇ ਹੈਗੇ ਪੀੜ ਪੀੜਤ ਹੈਗੇ ਨੇ, ਉਹਨਾਂ ਨੂੰ ਸਪੈਸ਼ਲ ਪ੍ਰੀਕਾਸ਼ਨਸ ਲੈਣ ਦੀ ਲੋੜ ਹੈ, ਕਿਉਂਕਿ because ਉਹ ਜਿਹੜੇ ਆ ਆਲਰੇਡੀ ਇਮਿਊਨੋ ਕੰਪਰੋਮਾਈਜ਼ਡ ਹੁੰਦੇ ਨੇ ਔਰ ਉਹਨਾਂ ਦੇ ਵਿੱਚ ਜਿਹੜੇ ਬਿਮਾਰੀ ਦੇ ਲੱਛਣ ਜਿਹੜੇ ਹੈਗੇ ਆ ਜ਼ਿਆਦਾ ਆਉਣ ਦਾ ਜਿਹੜਾ ਹੈਗਾ ਡਰ ਹੁੰਦਾ ਹੈਗਾ। ਆਮ ਹੈਲਦੀ ਇੰਡੀਵਿਜੂਅਲ ਦੇ ਵਿੱਚ ਬੜੀ ਮਾਈਲਡ ਵੈਰਾਈਟੀ ਦੇ ਜਿਹੜੇ ਹੈਗਾ ਕਰੋਨਾ ਦੇ ਕੇਸਿਸ ਜਿਹੜੇ ਹੈਗੇ ਰਿਪੋਰਟ ਹੋ ਰਹੇ
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਸਿਹਤ ਵਿਭਾਗ ਵੱਲੋਂ, ਜੇਕਰ ਕਿਸੇ ਵੱਲੋਂ ਕੋਈ
ਨੇ। ਦੇਖੋ ਜੀ, ਸਿਹਤ ਵਿਭਾਗ ਵੱਲੋਂ ਜਿਹੜੇ ਟੈਸਟਿੰਗ ਹੈ ਸਾਡੇ ਕੋਲੋਂ ਬਿਲਕੁਲ ਫ੍ਰੀ ਹੁੰਦੀ ਹੈ। Rapid test, R T P C R test ਦੋਨੋਂ ਸਾਡੇ ਆਈਡੀਐਸ ਲੈਬ 'ਚ ਫ੍ਰੀ ਹੋ ਰਹੇ ਨੇ ਔਰ ਜਿਨ੍ਹਾਂ ਲੋਕਾਂ ਨੂੰ ਵੀ ਕੋਈ ਇਹਦੇ ਸਿੰਪਟਮਸ ਵਗੈਰਾ ਲੱਗਦੇ ਨੇ, ਉਹਨਾਂ ਨੂੰ ਮੈਂ ਇਹੋ ਹੀ ਅਪੀਲ ਕਰਾਂਗਾ ਕਿ ਇੱਥੇ ਆ ਕੇ ਜਿਹੜੀ ਫ੍ਰੀ ਟੈਸਟਿੰਗ ਆ ਉਹਦਾ ਲਾਭ ਉਠਾਉਣ। ਐਂਡ ਜੇ ਮੰਨ ਲਓ ਕਿਸੇ ਨੂੰ, ਕਿਸੇ ਹੈਲਦੀ ਇੰਡੀਵਿਜੂਅਲ ਨੂੰ ਕਰੋਨਾ ਹੋ ਜਾਂਦਾ ਹੈਗਾ, ਤਾਂ ਉਹ ਆਪਣੇ ਆਪ ਨੂੰ ਜਿਹੜਾ ਹੈਗਾ ਹੋਮ ਆਈਸੋਲੇਟ ਕਰ ਲਵੇ, ਤਾਂ ਜੋ ਪਰਿਵਾਰ ਦੇ ਬਾਕੀ ਮੈਂਬਰਾਂ ਦਾ ਵੀ ਜਿਹੜਾ ਹੈਗਾ ਬਚਾਅ ਹੋ ਸਕੇ। ਅਤੇ ਜੇ ਕਿਸੇ ਨੂੰ ਸਵੀਅਰ ਵਰਾਇਟੀ ਮਤਲਬ ਹੋ ਜਾਂਦੇ, ਸਵੀਅਰ ਸਿੰਪਟਮ ਆ ਜਾਂਦੇ ਆ, ਰੈਸਪੀਰੇਟਰੀ ਜਿਹੜੀ ਪ੍ਰੋਬਲਮ ਹੈ ਉਹਦੇ ਜ਼ਿਆਦਾ ਸਿੰਪਟਮਸ ਆ ਜਾਂਦੇ ਆ ਜਾਂ ਹੋਰ ਜ਼ਿਆਦਾ ਜਿਹੜੇ ਹੈਗੇ ਆ ਸਿੰਪਟਮਸ ਆ ਜਾਂਦੇ ਹੈਗੇ ਆ, ਤਾਂ ਉਹ ਸਾਡੇ ਕੋਲ ਆ ਜਾਣ। ਸਾਡੇ ਕੋਲ ਪ੍ਰੋਪਰ ਐਡਮਿਸ਼ਨ ਦਾ ਜਿਹੜਾ ਹੈਗਾ ਇੰਤਜ਼ਾਮ।
ਅਹ ਡਾਕਟਰ ਸਾਹਿਬ, Covid ਦਾ ਜਿਹੜਾ ਨਵਾਂ ਵੇਰੀਐਂਟ ਆਇਆ ਵਾ ਤੇ ਇਹਦੇ ਤੋਂ ਡਰਨ ਦੀ ਲੋੜ ਹੈ, ਲੋਕਾਂ ਨੂੰ ਪੈਨਿਕ ਹੋਣ ਦੀ ਜ਼ਰੂਰਤ ਹੈਗੀ ਹੈ ਜਾਂ ਆਪਾਂ?
ਨਹੀਂ ਜੀ ਨਹੀਂ। ਹੁਣ ਮੈਂ ਪਹਿਲਾਂ ਜਦੋਂ ਲੋਕੀ ਇਸ ਕਰਕੇ ਜ਼ਿਆਦਾ ਡਰਦੇ ਸੀ, ਉਸ ਵੇਲੇ ਜਿਹੜੀ ਹੈਗੀ ਹੈ ਡਿਜ਼ੀਜ਼ ਪੈਂਡੈਮਿਕ ਸੀ। ਹੁਣ ਇੱਦਾਂ ਦੇ ਪੈਂਡੈਮਿਕ ਵਾਲੀ ਕੋਈ ਗੱਲ ਨਹੀਂ ਆ। ਲੋਕਾਂ ਨੂੰ ਇਸ ਤੋਂ ਕੋਈ ਜ਼ਿਆਦਾ ਡਰਨ ਦੀ ਲੋੜ ਨਹੀਂ। ਸਿੰਪਲ ਪ੍ਰੀਕਾਸ਼ਨ ਜਿਸ ਤਰ੍ਹਾਂ ਕਿ ਬਾਰ-ਬਾਰ hand washing, social distancing and ਜਿਹੜਾ ਹੈਗਾ ਆ ਮਾਸਕ ਦਾ ਜਿਹੜਾ ਵੱਧ ਤੋਂ ਵੱਧ ਵਰਤੋਂ ਕਰਨਾ।